ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਦੇਖ ਰਹੇ ਹਾਂ, ਜਦੋਂ ਦਾ ਝੋਨੇ ਦੀ ਫਸਲ ਪੱਕ ਕੇ ਮੰਡੀਆਂ ਦੇ ਵਿੱਚ ਆਈ ਹੈ, ਜਗ੍ਹਾ ਜਗ੍ਹਾ ਕਿਸਾਨਾਂ ਦੀ ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਖੱਜਲ ਖੁਆਰੀ ਮੰਡੀਆਂ ਦੇ ਵਿੱਚ ਹੁੰਦੀ ਹੈ, ਉਹ ਇਸ ਸਾਲ ਵੀ ਜਾਰੀ ਹੈ। ਵੱਡਾ ਮਾਮਲਾ ਜ਼ਿਲ੍ਹਾ ਅੰਮ੍ਰਿਤਸਰ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੱਡਾ ਮਾਮਲਾ ਉੱਭਰ ਕੇ ਸਾਹਮਣੇ ਆਇਆ, ਜਿੱਥੇ ਕਿਸਾਨਾਂ ਦੇ ਨੇਤਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਉਹਨਾਂ ਮੰਡੀਆਂ ਦੇ ਵਿੱਚ ਆਪ ਰਹਿ ਕੇ ਕਿਸਾਨਾਂ ਦੀ ਹੋ ਰਹੀ ਲੁੱਟ ਦੇ ਖਿਲਾਫ ਹੈ ਜਿਹੜੀ ਆਵਾਜ਼ ਬੁਲੰਦ ਕਰ ਰਹੇ ਹੈ। ਤਾਂ ਇਸ ਇਸ਼ੂ ਤੇ ਗੱਲ ਅਸੀਂ ਵੀ ਕਰਨਾ ਸਮਝਿਆ ਵੀ ਹੋਣੀ ਚਾਹੀਦੀ ਹੈ ਕਿ ਸਾਡੀ ਮੰਗ ਹੈ ਐਮਐਸਪੀ ਤੇ ਗਰੰਟੀ ਕਾਨੂੰਨ ਦੇਵੇ ਭਾਰਤ ਸਰਕਾਰ। ਸਰਕਾਰ ਖੇਤੀ ਦੀਆਂ ਤੇਈਆਂ ਫਸਲਾਂ ਦੇ ਉੱਤੇ ਐਮਐਸਪੀ ਅਨਾਉਂਸ ਕਰਦੀ ਹੈ। ਅਸੀਂ ਕਹਿੰਦੇ ਵੀ ਇਹ ਫਸਲਾਂ ਐਮਐਸਪੀ ਤੇ ਵਿਕਦੀਆਂ ਨਹੀਂ, ਐਮਐਸਪੀ ਦਾ ਕੋਈ ਵਜੂਦ ਹੋਵੇ, ਉਹਦੇ ਤੇ ਕਾਨੂੰਨ ਕੰਮ ਕਰੇ। ਤਾਂ ਇਹ ਅਸੀਂ ਨਹੀਂ ਕਹਿੰਦੇ ਕੇਵਲ, ਕੰਜ਼ਿਊਮਰ ਅਫੇਅਰ ਨਾਮ ਦੀ ਕਮੇਟੀ ਬਣੀ ਜਿਹਦੇ ਚੇਅਰਮੈਨ ਨਰਿੰਦਰ ਮੋਦੀ ਸੀ, ਜਦੋਂ ਉਹ ਗੁਜਰਾਤ ਦੇ ਮੁੱਖ ਮੰਤਰੀ ਹੋਇਆ ਕਰਦੇ ਸੀ। ਉਹਨਾਂ ਦੀ ਰਿਕਮੈਂਡੇਸ਼ਨ ਸੀ ਉਸ ਸਮੇਂ ਦੀ ਭਾਰਤ ਸਰਕਾਰ ਅੱਗੇ ਵੀ ਇਸ ਤਰ੍ਹਾਂ ਐਮਐਸਪੀ ਦਾ ਕੋਈ ਆਧਾਰ ਨਹੀਂ। ਤਾਂ ਅਸੀਂ ਮੰਗ ਕਰਦੇ ਹਾਂ, ਤੇਰਾਂ ਮਹੀਨੇ ਅੰਦੋਲਨ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਰਤਨਪੁਰਾ ਬਾਰਡਰ ਤੇ ਪੂਰੇ ਦੇਸ਼ ਦੀ ਕਿਸਾਨੀ ਨੇ ਕੀਤਾ। ਪਹਿਲਾਂ ਦੋ ਹਜ਼ਾਰ ਵੀਹ ਇੱਕੀ ਦਾ ਅੰਦੋਲਨ ਦਿੱਲੀ ਦੇ ਵਿੱਚ ਹੋਇਆ, ਤੇਰਾਂ ਮਹੀਨੇ ਦਾ ਅੰਦੋਲਨ ਉਹ ਹੋਇਆ ਕਿਸਾਨਾਂ ਦਾ, ਐਮਐਸਪੀ ਤੇ ਗਰੰਟੀ ਕਾਨੂੰਨ ਦੇਵੇ ਭਾਰਤ ਸਰਕਾਰ। ਜਦੋਂ ਇਹ ਅੰਦੋਲਨ ਚੱਲਦਾ ਸੀ, ਭਾਰਤ ਸਰਕਾਰ ਵੱਲੋਂ ਕੇਂਦਰੀ ਮਿਨਿਸਟਰ ਅਕਸਰ ਇਹ ਗੱਲਾਂ ਕਰਦੇ ਹੁੰਦੇ ਸੀ ਜਾਂ ਬੀਜੇਪੀ ਦੇ ਨੇਤਾ ਇਹ ਗੱਲਾਂ ਕਰਦੇ ਹੁੰਦੇ ਸੀ, ਤੇ ਕੁਝ ਕਿਸਾਨ ਨੇਤਾ ਵੀ, ਜਿਹੜੇ ਕਿਸਾਨਾਂ ਦੇ ਨੇਤਾ, ਉਹ ਵੀ ਇਹ ਗੱਲਾਂ ਕਰਦੇ ਹੁੰਦੇ ਸੀ ਕਿ ਐਮਐਸਪੀ ਪੰਜਾਬ ਤੇ ਹਰਿਆਣੇ ਦੇ ਵਿੱਚ ਹੈ, ਕਣਕ ਅਤੇ ਚੌਲਾਂ ਦੇ ਉੱਤੇ ਐਮਐਸਪੀ ਹੈ। ਪਰ ਉਹ ਅਸੀਂ ਇਹਨਾਂ ਗੱਲਾਂ ਨੂੰ ਤਰਕ ਦੇ ਆਧਾਰ ਤੇ ਇਹਨਾਂ ਦੇ ਨਾਲ ਬਹਿਸ ਕਰਦੇ ਰਹੇ ਹਾਂ ਵੀ ਐਮਐਸਪੀ ਦਾ ਕੋਈ ਵਜੂਦ ਨਹੀਂ ਇਸ ਤਰ੍ਹਾਂ। ਤਾਂ ਉੱਭਰ ਕੇ ਆ ਗਿਆ ਮਾਮਲਾ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਇੱਕ ਮੰਡੀ ਦਾ। ਸਮੁੱਚੇ ਜ਼ਿਲ੍ਹੇ ਦੇ ਵਿੱਚ ਹੀ ਇਹੋ ਹਾਲ ਹੈ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਇਹੋ ਹਾਲ ਹੈ ਕਿ ਝੋਨਾ ਕਿਸਾਨਾਂ ਦਾ ਬਾਈ ਸੌ ਰੁਪਏ, ਸਾਢੇ ਬਾਈ ਸੌ ਰੁਪਏ ਖਰੀਦਿਆ ਜਾ ਰਿਹਾ ਹੈ। ਹਾਲਾਂਕਿ ਐਮਐਸਪੀ ਕਿੰਨੀ ਹੈ? ਨਹੀਂ, ਤੇਈ ਸੌ ਉਣਾਨਵੇਂ ਰੁਪਏ ਐਰਕੀ ਐਮਐਸਪੀ ਹੈ ਝੋਨੇ ਦੀ। ਤਾਂ ਕਿਸਾਨਾਂ ਦਾ ਬਾਈ ਸੌ, ਸਾਢੇ ਬਾਈ ਸੌ ਰੁਪਏ ਝੋਨਾ ਖਰੀਦ ਲਿਆ ਜਾਂਦਾ ਹੈ ਤੇ ਉਹ ਝੋਨਾ ਇਹ ਪਾਇਆ ਗਿਆ ਮਾਰਕੀਟ ਕਮੇਟੀ ਦੇ ਰਿਕਾਰਡ ਦੇ ਵਿੱਚ ਐਮਐਸਪੀ ਤੇ ਗਾਹਾਂ ਵਿਕ ਰਿਹਾ ਹੈ, ਰਿਕਾਰਡ ਐਮਐਸਪੀ ਤੇ ਵਿਕ ਰਿਹਾ ਹੈ। ਵਪਾਰੀ ਲੋਕ, ਆੜ੍ਹਤੀਏ ਲੋਕ ਕਿਸਾਨਾਂ ਤੋਂ ਐਮਐਸਪੀ ਤੇ ਘੱਟ ਖਰੀਦ ਲੈਂਦੇ ਆ, ਬਾਈ ਸੌ, ਸਾਢੇ ਬਾਈ ਸੌ ਖਰੀਦਿਆ ਪਾਇਆ ਗਿਆ। ਜਦੋਂ ਡੱਲੇਵਾਲ ਸਾਹਿਬ ਨੇ ਉੱਥੇ ਅਗਵਾਈ ਕੀਤੀ ਕਿਸਾਨਾਂ ਦੀ, ਇਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ, ਤਾਂ ਆੜ੍ਹਤੀਆਂ ਨੇ ਇਹ ਗੱਲ ਕਹੀ ਕਿ ਜੀ ਝੋਨਾ ਗਿੱਲਾ ਹੈ, ਅਸੀਂ ਤਾਂ ਘੱਟ ਖਰੀਦਦੇ। ਤਾਂ ਫਿਰ ਢੇਰੀਆਂ ਤੇ ਮਾਰਕੀਟ ਕਮੇਟੀ ਨੂੰ ਸੱਦਿਆ ਗਿਆ। ਉਹਨਾਂ ਦੇ ਮੋਇਸਚਰ ਮੀਟਰ ਦੇ ਨਾਲ ਢੇਰੀਆਂ ਦਾ ਜਦੋਂ ਮੋਇਸਚਰ ਚੈੱਕ ਕੀਤਾ ਗਿਆ, ਚੌਦਾਂ ਪਰਸੈਂਟ ਵਾਲਾ ਝੋਨਾ ਵੀ ਆਇਆ, ਪੰਦਰਾਂ ਪਰਸੈਂਟ ਵਾਲਾ ਵੀ ਆਇਆ, ਸੋਲਾਂ ਵਾਲਾ ਵੀ ਆਇਆ, ਸਤਾਰਾਂ ਵਾਲਾ ਵੀ ਆਇਆ, ਜਿਹੜਾ ਐਮਐਸਪੀ ਤੋਂ ਘੱਟ ਖਰੀਦਿਆ ਗਿਆ। ਹੁਣ ਜਿਹੜੇ ਲੋਕ ਇਹ ਕਹਿੰਦੇ ਐ ਵੀ ਐਮਐਸਪੀ ਪੰਜਾਬ ਤੇ ਹਰਿਆਣੇ ਦੇ ਵਿੱਚ ਹੈ, ਅੱਜ ਉਹ ਇਸ ਗੱਲ ਦਾ ਜਵਾਬ ਦੇਣਗੇ। ਜੇ ਐਮਐਸਪੀ ਪੰਜਾਬ ਤੇ ਹਰਿਆਣੇ ਦੇ ਵਿੱਚ ਹੈ, ਜੇ ਤੁਹਾਡੀ ਦਿੱਤੀ ਇਹ ਐਮਐਸਪੀ ਕੋਈ ਆਧਾਰ ਰੱਖਦੀ ਹੈ, ਤਾਂ ਫਿਰ ਅੱਜ ਉਹ ਅੰਮ੍ਰਿਤਸਰ ਦੇ, ਗੁਰਦਾਸਪੁਰ ਦੇ ਕਿਸਾਨ ਕਿਉਂ ਲੁੱਟੇ ਗਏ? ਸੋ ਅਸੀਂ ਤੇਰਾਂ ਮਹੀਨੇ ਅੰਦੋਲਨ ਕਰਕੇ ਆਏ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਰਤਨਪੁਰਾ ਬਾਰਡਰ ਦੇ ਉੱਤੇ ਆਵਾਜ਼ ਨੂੰ ਬੁਲੰਦ ਕਰਕੇ ਲੈ ਕੇ ਗਏ ਆ। ਪਾਰਲੀਮੈਂਟ ਦੇ ਵਿੱਚ ਹਰ ਇੱਕ ਮੈਂਬਰ ਪਾਰਲੀਮੈਂਟ ਜਦੋਂ ਸਪੀਚ ਦਿੰਦਾ ਸੀ ਤੇ ਉਹ ਇਹ ਸਮਝਦਾ ਸੀ ਕਿ ਜੇਕਰ ਮੈਂ ਐਮਐਸਪੀ ਗਰੰਟੀ ਕਾਨੂੰਨ ਤੇ ਨਾ ਬੋਲਿਆ ਤੇ ਮੇਰਾ ਬੋਲਣਾ ਕੋਈ ਪਾਰਲੀਮੈਂਟ ਦੇ ਵਿੱਚ ਆਧਾਰ ਨਹੀਂ ਰੱਖਦਾ। ਤਾਂ ਇਹ ਕਿਸਾਨਾਂ ਦੀ ਪੁਰਜੋਰ ਮੰਗ ਹੈ। ਪਾਰਲੀਮੈਂਟਰੀ ਕਮੇਟੀ ਨੇ ਵੀ ਇਹ ਰਿਪੋਰਟ ਦਿੱਤੀ ਵੀ ਐਮਐਸਪੀ ਤੇ ਗਰੰਟੀ ਕਾਨੂੰਨ ਹੋਣਾ ਚਾਹੀਦਾ ਹੈ। ਸੁਪਰੀਮ ਕੋਰਟ ਵੱਲੋਂ ਵੀ ਕਮੇਟੀ ਥਾਪੀ ਗਈ, ਉਹਨਾਂ ਦਾ ਵੀ ਕਹਿਣਾ ਹੈ ਵੀ ਐਮਐਸਪੀ ਤੇ ਗਰੰਟੀ ਕਾਨੂੰਨ ਹੋਣਾ ਚਾਹੀਦਾ। ਸੋ ਅਸੀਂ ਅੱਜ ਵੀ ਭਾਰਤ ਸਰਕਾਰ ਨੂੰ ਇਹ ਫਿਰ ਚੇਤਾਵਨੀ ਦਿੰਦੇ ਹਾਂ ਕਿ ਤੁਹਾਡੀ ਛਤਰ ਛਾਇਆ ਦੇ ਹੇਠ ਕਿਸਾਨਾਂ ਦਾ ਸ਼ੋਸ਼ਣ ਹੋ ਰਿਹਾ ਜੀ। ਪਿਛਲੇ ਦਿਨੀ ਸਾਡਾ ਜ਼ਿਲ੍ਹਾ ਫਰੀਦਕੋਟ, ਬਲਾਕ ਕੋਟਕਪੂਰੇ ਦੇ ਪਿੰਡ, ਇੱਕ ਪਿੰਡ ਦੇ ਵਿੱਚ ਦੋ ਸ਼ੈਲਰ ਫੜੇ ਗਏ ਐ। ਰਾਜਸਥਾਨ ਗੁਆਂਢੀ ਸਟੇਟ ਤੋਂ ਝੋਨਾ ਆਇਆ ਖਰੀਦ ਕੇ, ਐਮਐਸਪੀ ਤੋਂ ਕਿਤੇ ਘੱਟ ਆਇਆ ਉਹ। ਤਾਂ ਜੇਕਰ ਐਮਐਸਪੀ ਤੇ ਗਰੰਟੀ ਕਾਨੂੰਨ ਹੁੰਦਾ, ਜਿਹੜੇ ਰਾਜਸਥਾਨ ਵਾਲੇ ਕਿਸਾਨਾਂ ਤੋਂ ਝੋਨਾ ਘੱਟ ਰੇਟ ਤੇ ਖਰੀਦ ਕੇ ਪੰਜਾਬ ਦੇ ਵਪਾਰੀ, ਪੰਜਾਬ ਦੇ ਸ਼ੈਲਰ ਮਾਲਕ ਆਪਦੇ ਸ਼ੈਲਰਾਂ ਵਿੱਚ ਲਵਾਉਂਦੇ ਐ, ਤਾਂ ਸਿੱਧੀ ਲੁੱਟ ਕਰਦੇ ਉਹ ਰਾਜਸਥਾਨ ਵਾਲੇ ਕਿਸਾਨਾਂ ਦੀ ਲੁੱਟ ਹੋਈ। ਜਿਹੜੇ ਕੋਟਕਪੂਰੇ ਵਾਲੇ ਦੋ ਸ਼ੈਲਰ ਫੜੇ ਗਏ, ਉਹਨਾਂ ਤੇ ਕਾਰਵਾਈ ਵੀ ਹੋ ਗਈ, ਐਫ ਆਈ ਆਰ ਦਰਜ ਹੋ ਗਈ ਹੈ। ਔਰ ਉਹ ਵੀ ਸਾਡੇ ਰਾਜਸਥਾਨ ਦੇ ਕਿਸਾਨ ਹੋਣ, ਯੂਪੀ ਦੇ ਕਿਸਾਨ ਹੋਣ, ਬਿਹਾਰ ਦੇ ਕਿਸਾਨ ਹੋਣ, ਬਾਹਰਲੀਆਂ ਸਟੇਟਾਂ ਦੇ ਹੋਣ, ਉਹ ਐਮਐਸਪੀ ਤੋਂ ਕਿਤੇ ਘੱਟ ਖਰੀਦ ਕੇ ਝੋਨਾ ਪੰਜਾਬ ਦੇ ਵਪਾਰੀ ਲੋਕ ਆਪਣੇ ਸ਼ੈਲਰਾਂ 'ਚ ਲਾਉਂਦੇ ਆ, ਫਿਰ ਉਹਦੀ ਵੀ ਖਰੀਦ ਹੈ ਜਿਹੜੀ ਸਰਕਾਰੀ ਖਰੀਦ 'ਚ ਪਾਉਂਦੇ ਆ। ਐਮਐਸਪੀ ਤੇ ਰੇਟ ਸਰਕਾਰ ਕੋਲ ਉਹੀ ਲੈ ਲੈਂਦੇ ਆ ਤੇਈ ਸੌ ਉਨਾਨਵੇਂ ਰੁਪਏ। ਤਾਂ ਜਾਣੇ ਸਾਡਾ ਕਹਿਣ ਦਾ ਭਾਵ ਇਹ ਹੈ ਵੀ ਇਹ ਐਮਐਸਪੀ ਦੇ ਨਾਂ ਤੇ, ਐਮਐਸਪੀ ਜਿਹੜੀ ਹੈਗੀ ਹੈ ਉਹਦਾ ਕੋਈ ਆਧਾਰ ਨਾ ਹੋਣ ਕਰਕੇ ਕਿਸਾਨਾਂ ਦਾ ਮੰਡੀਆਂ ਦੇ ਵਿੱਚ ਆਰਥਿਕ ਸ਼ੋਸ਼ਣ ਹੋ ਰਿਹਾ ਹੈ। ਭਾਰਤ ਸਰਕਾਰ ਬਿਨਾਂ ਕਿਸੇ ਦੇਰੀ ਤੁਰੰਤ ਤੇਈ ਦੀਆਂ ਤੇਈ ਫਸਲਾਂ ਦੇ ਉੱਤੇ ਐਮਐਸਪੀ ਨਿਰਧਾਰਤ ਕਰੇ।
ਔਰ ਜਿਹੜੀ ਅੰਮ੍ਰਿਤਸਰ ਦੇ ਵਿੱਚ ਜਿਹੜੇ ਆੜ੍ਹਤੀ ਲੋਕ, ਵਪਾਰੀ ਲੋਕ ਜਿਨ੍ਹਾਂ ਨੇ ਕਿਸਾਨਾਂ ਦਾ ਇਹ ਆਰਥਿਕ ਸ਼ੋਸ਼ਣ ਕੀਤਾ ਹੈ, ਐਮਐਸਪੀ ਤੋਂ ਘੱਟ ਖਰੀਦਿਆ ਝੋਨਾ, ਉਹਨਾਂ ਕਿਸਾਨਾਂ ਦਾ ਆਰਥਿਕ ਸ਼ੋਸ਼ਣ ਕਰਨ ਵਾਲੇ ਲੋਕਾਂ ਤੇ ਤੁਰੰਤ ਕਾਰਵਾਈ ਕਰੇ ਬਿਨਾਂ ਕਿਸੇ ਦੇਰੀ, ਤੇ ਸਾਰੀਆਂ ਉਹਨਾਂ ਅੰਮ੍ਰਿਤਸਰ ਸਾਹਿਬ ਦੀਆਂ, ਗੁਰਦਾਸਪੁਰ, ਤਰਨਤਾਰਨ ਸਾਹਿਬ ਦੀਆਂ ਸਾਰੀਆਂ ਮੰਡੀਆਂ ਦੇ ਵਿੱਚ ਸਰਕਾਰੀ ਖਰੀਦ ਆਪਣੇ ਪ੍ਰੋਸੈਸ ਮੁਤਾਬਕ ਸ਼ੁਰੂ ਕਰਵਾਵੇ। ਮਾਰਕੀਟ ਕਮੇਟੀ ਆਪਦੀ ਡਿਊਟੀ ਨੂੰ, ਆਪਣੇ ਫਰਜ਼ ਨੂੰ ਸਮਝਾ, ਮੰਡੀਆਂ ਦੇ ਵਿੱਚ ਆਵੇ, ਉਹਨਾਂ ਦੀ ਫੜ ਦੇ ਵਿੱਚ ਝੋਨਾ ਪਿਆ ਹੈ, ਖਰੀਦ ਏਜੰਸੀਆਂ ਆਉਣ, ਆ ਕੇ ਆਪੋ ਆਪਣੀਆਂ ਖਰੀਦ ਏਜੰਸੀਆਂ ਦੇ ਵਿੱਚ ਐਮਐਸਪੀ ਦੇ ਆਧਾਰ ਤੇ ਝੋਨਾ ਲੈ ਕੇ ਕਿਸਾਨਾਂ ਦਾ ਆਪਣੇ ਸ਼ੈਲਰਾਂ ਦੇ ਵਿੱਚ ਫੇਰ ਲਵਾਉਣ, ਆਪਦੇ ਗਡਾਊਨਾਂ ਦੇ ਵਿੱਚ ਫੇਰ ਲਵਾਉਣ। ਤਾਂ ਇੱਕ ਬਹੁਤ ਵੱਡਾ ਆਰਥਿਕ ਸ਼ੋਸ਼ਣ ਹੋਇਆ, ਕਿਸਾਨਾਂ ਦੇ ਨਾਲ ਧੋਖਾ ਹੋਇਆ, ਕਿਸਾਨਾਂ ਦੇ ਨਾਲ ਫਰਾਡ ਹੋਇਆ। ਤਾਂ ਤੁਰੰਤ ਅੰਮ੍ਰਿਤਸਰ ਜ਼ਿਲ੍ਹੇ ਦਾ ਪ੍ਰਸ਼ਾਸਨ ਉਹਨਾਂ ਜਿਨ੍ਹਾਂ ਕਿਸਾਨਾਂ ਦਾ ਇਹ ਨੁਕਸਾਨ ਕੀਤਾ ਗਿਆ, ਉਹਨਾਂ ਲੋਕਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਨਹੀਂ, ਅਸੀਂ ਜ਼ਿਲ੍ਹਾ ਫਰੀਦਕੋਟ ਤੋਂ ਬਿਲੋਂਗ ਕਰਦੇ ਹਾਂ। Bharti Kisan union Ekta Sidhupur ਸਮੁੱਚੇ ਪੰਜਾਬ ਦੀ ਮੀਟਿੰਗ ਹੋ ਕੇ ਏਜੰਡਾ ਲੱਗ ਚੁੱਕਿਆ ਹੈ। ਜੇਕਰ ਉਹਨਾਂ ਬੰਦਿਆਂ ਤੇ ਕਾਰਵਾਈ ਨਾ ਹੋਈ, ਸਰਕਾਰੀ ਪ੍ਰੋਸੈਸ ਦੇ ਦੁਆਰਾ ਖਰੀਦ ਸ਼ੁਰੂ ਕਰਕੇ ਐਮਐਸਪੀ ਦੇ ਆਧਾਰ ਤੇ ਕਿਸਾਨਾਂ ਦੀ ਹੋ ਰਹੀ ਲੁੱਟ ਨੂੰ ਨਾ ਰੋਕਿਆ ਗਿਆ, ਤਾਂ ਫਿਰ ਐਡਾ ਵੱਡਾ ਇਕੱਠ ਹੋਊਗਾ ਪੂਰੇ ਪੰਜਾਬ ਦਾ। ਬੀਕੇਯੂ ਏਕਤਾ ਸਿੱਧੂਪੁਰ ਤੋਂ ਵੀ ਗਾਂਹ ਹਟ ਕੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਤੌਰ ਤੇ ਵੀ ਐਡਾ ਵੱਡਾ ਇਕੱਠ ਕਰਾਂਗੇ ਕਿ ਫਿਰ ਜਿਹੜੀ ਜ਼ਿੰਮੇਵਾਰੀ ਉੱਥੋਂ ਦੇ ਸਾਰੇ ਪ੍ਰਸ਼ਾਸਨ ਦੀ ਹੋਊ। ਸੋ ਤੁਰੰਤ ਸਰਕਾਰ ਪ੍ਰਸ਼ਾਸਨ ਰਲ ਕੇ ਕਿਸਾਨਾਂ ਦੇ ਇਸ ਹੋ ਰਹੇ ਆਰਥਿਕ ਸ਼ੋਸ਼ਣ ਨੂੰ ਠੱਲ ਪਾਵੇ, ਬਣਦੀ ਕਾਰਵਾਈ ਉਹਨਾਂ ਦੋਸ਼ੀ ਲੋਕਾਂ ਦੇ ਉੱਤੇ ਪਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।